ਨਿਊਜ਼ੀਲੈਂਡ ਦੇ ਆਕਲੈਂਡ ਦੇ ਵਿੱਚ ਇੱਕ ਰੋਸ ਰੈਲੀ ਕੀਤੀ ਗਈ। ਉਸ ਰੈਲੀ ਦੇ ਵਿੱਚ ਵੱਡੀ ਗਿਣਤੀ 'ਚ ਲੋਕ ਸ਼ਾਮਲ ਹੋਏ। ਉਹਨਾਂ ਦੇ ਵੱਲੋਂ ਆਪਣੇ ਹੱਥਾਂ ਦੇ ਵਿੱਚ ਬੈਨਰ ਫੜੇ ਹੋਏ ਸਨ। ਖਾਸ ਗੱਲ ਇਹ ਰਹੀ ਕਿ ਉਸ ਰੈਲੀ ਦੇ ਵਿੱਚ ਜਿੰਨੇ ਵੀ ਲੋਕ ਇਕੱਠੇ ਹੋਏ ਸਨ, ਉਹਨਾਂ ਨੇ ਸਿੱਖ ਧਰਮ, ਹਿੰਦੂ ਧਰਮ, ਬੁੱਧ ਧਰਮ ਤੇ ਇਸਲਾਮ ਧਰਮ ਦੇ ਨਾਲ ਸੰਬੰਧਿਤ ਝੰਡੇ ਫੜੇ ਹੋਏ ਸਨ। ਵੱਖ-ਵੱਖ ਧਰਮਾਂ ਦੇ ਝੰਡਿਆਂ ਦਾ ਉਹਨਾਂ ਦੇ ਵੱਲੋਂ ਸਰੇਆਮ ਬਾਜ਼ਾਰ ਦੇ ਵਿੱਚ ਅਪਮਾਨ ਕੀਤਾ ਗਿਆ, ਬੇਅਦਬੀ ਕੀਤੀ ਗਈ। ਉਹਨਾਂ ਝੰਡਿਆਂ ਨੂੰ ਪੈਰਾਂ ਹੇਠ ਲਤਾੜਿਆ ਗਿਆ, ਸਾੜਨ ਦੀ ਕੋਸ਼ਿਸ਼ ਵੀ ਕੀਤੀ ਗਈ, ਜਿਸ ਕਰਕੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਵੀ ਮੌਕੇ ਤੇ ਪਹੁੰਚ ਗਈਆਂ ਸਨ। ਸੌ ਤੋਂ ਵੱਧ ਪ੍ਰਦਰਸ਼ਨਕਾਰੀਆਂ ਤੇ ਕਾਰਵਾਈ ਦੀ ਜਾਣਕਾਰੀ ਵੀ ਮਿਲ ਰਹੀ ਹੈ, ਪਰ ਇਸ ਸਭ ਦੇ ਬਾਵਜੂਦ ਲਗਾਤਾਰ ਲੋਕਾਂ ਦੀਆਂ ਭਾਵਨਾਵਾਂ ਦੇ ਨਾਲ ਖਿਲਵਾੜ ਕਰਨ ਦੀ ਕੋਸ਼ਿਸ਼ ਕਰਾਰ ਦਿੱਤਾ ਗਿਆ। ਡੈਸਟੀਨੀ ਚਰਚ ਦੇ ਸੈਂਕੜੇ ਭਾਗੀਦਾਰਾਂ ਦੇ ਵੱਲੋਂ ਆਕਲੈਂਡ ਦੇ ਸੀਬੀਡੀ ਵਿੱਚ ਇੱਕ ਰੈਲੀ ਕੀਤੀ ਗਈ, ਜਿਸ ਨੂੰ ਵਿਸ਼ਵਾਸ, ਝੰਡੇ ਤੇ ਪਰਿਵਾਰ ਦੀ ਰੱਖਿਆ ਕਿਹਾ ਜਾਂਦਾ ਹੈ। ਕਵੀਨ ਸਟਰੀਟ ਦੇ ਹੇਠਾਂ ਐਓਟੀਆ ਸਕੁਏਅਰ ਤੋਂ ਹੋਈ ਇਸ ਰੈਲੀ ਦੀ ਅਗਵਾਈ ਚਰਚ ਦੇ ਸੰਸਥਾਪਕ ਬ੍ਰਾਇਨ ਤਮਾਕੀ ਨੇ ਕੀਤੀ, ਜਿਨ੍ਹਾਂ ਨੇ ਗੈਰ ਈਸਾਈ ਧਰਮਾਂ, ਇਮੀਗ੍ਰੇਸ਼ਨ ਤੇ ਮੁੱਖ ਧਾਰਾ ਮੀਡੀਆ ਦਾ ਸਖਤ ਵਿਰੋਧ ਕੀਤਾ। ਏਕੀਕਰਨ ਤੋਂ ਬਿਨਾਂ ਕੋਈ ਇਮੀਗ੍ਰੇਸ਼ਨ ਨਹੀਂ, ਰੈਲੀ ਦਾ ਨਾਅਰਾ ਰੱਖਿਆ ਗਿਆ ਸੀ। ਤਮਾਕੀ ਨੇ ਇਸ ਘਟਨਾ ਨੂੰ ਈਸਾਈ ਰਾਸ਼ਟਰਾਂ ਨੂੰ ਮੁੜ ਪ੍ਰਾਪਤ ਕਰਨ ਦੇ ਉਦੇਸ਼ ਨਾਲ ਇੱਕ ਵਿਸ਼ਾਲ ਰਾਸ਼ਟਰਮੰਡਲ ਧਰਮ ਯੁੱਧ ਦੇ ਹਿੱਸੇ ਵਜੋਂ ਦੱਸਿਆ। ਇਸ ਰੈਲੀ ਦੇ ਵਿੱਚ ਵੱਡੀ ਗਿਣਤੀ 'ਚ ਲੋਕ ਇਕੱਠੇ ਹੋਏ ਸਨ, ਜਿਨ੍ਹਾਂ ਨੇ ਆਪਣੇ ਹੱਥਾਂ ਦੇ ਵਿੱਚ ਬੈਨਰ ਫੜੇ ਹੋਏ ਸਨ। ਇਸਲਾਮ, ਬੁੱਧ ਧਰਮ, ਸਿੱਖ ਧਰਮ, ਹਿੰਦੂ ਧਰਮ ਦੇ ਨਿਸ਼ਾਨ ਉਹਨਾਂ ਝੰਡਿਆਂ ਤੇ ਉਕਰੇ ਹੋਏ ਸਨ। ਤਾਂ ਰੈਲੀ ਵਿੱਚ ਮੌਜੂਦ ਲੋਕਾਂ ਦੇ ਵੱਲੋਂ ਇਹਨਾਂ ਸਾਰੇ ਝੰਡਿਆਂ ਦਾ ਅਪਮਾਨ ਕੀਤਾ ਗਿਆ, ਉਹਨਾਂ ਨੂੰ ਪੈਰਾਂ ਹੇਠ ਲਤਾੜਿਆ ਗਿਆ, ਲੋਕਾਂ ਦੀਆਂ ਭਾਵਨਾਵਾਂ ਦੇ ਨਾਲ ਖਿਲਵਾੜ ਕਰਨ ਦੀ ਕੋਸ਼ਿਸ਼ ਕੀਤੀ ਗਈ। ਜਿਸ ਤਰੀਕੇ ਦੇ ਨਾਲ ਇਸ ਰੈਲੀ ਦੇ ਵਿੱਚ ਵੱਖ-ਵੱਖ ਧਰਮਾਂ ਦੇ ਝੰਡੇ ਫੜੇ ਹੋਏ ਸਨ, ਉਹਨਾਂ ਤੇ ਨਿਸ਼ਾਨ ਸਾਹਿਬ ਉਕਰੇ ਹੋਏ ਸਨ, ਤਾਂ ਇਹਨਾਂ ਨੂੰ ਸਾੜਿਆ ਵੀ ਗਿਆ, ਜਿਸ ਕਰਕੇ ਵੱਖ-ਵੱਖ ਧਰਮਾਂ ਦੇ ਲੋਕਾਂ ਦੇ ਵੱਲੋਂ ਇਸ ਦੀ ਸਖਤ ਆਲੋਚਨਾ ਵੀ ਕੀਤੀ ਜਾ ਰਹੀ ਹੈ ਤੇ ਇਸ ਨੂੰ ਸਿੱਖਾਂ ਦੀਆਂ ਭਾਵਨਾਵਾਂ ਦੇ ਨਾਲ, ਲੋਕਾਂ ਦੀਆਂ ਭਾਵਨਾਵਾਂ ਦੇ ਨਾਲ ਖਿਲਵਾੜ ਦੱਸਿਆ ਜਾ ਰਿਹਾ ਹੈ। ਉੱਥੇ ਹੀ ਆਲੋਚਕਾਂ ਦੇ ਵੱਲੋਂ ਵੀ ਵੱਖੋ ਵੱਖਰੇ ਤਰਕ ਦਿੱਤੇ ਗਏ ਨੇ। ਉਹਨਾਂ ਦਾ ਇਹ ਕਹਿਣਾ ਕਿ ਇਹ ਵਿਰੋਧ ਨਿਊਜ਼ੀਲੈਂਡ ਦੀ ਧਾਰਮਿਕ ਆਜ਼ਾਦੀ ਤੇ ਬਹੁ ਸੱਭਿਆਚਾਰਵਾਦ ਦੀ ਲੰਮੇ ਸਮੇਂ ਤੋਂ ਚੱਲੀ ਆ ਰਹੀ ਪਰੰਪਰਾ ਨੂੰ ਖਤਰਾ ਹੈ। ਸੋਸ਼ਲ ਮੀਡੀਆ ਤੇ ਲਗਾਤਾਰ ਇਹ ਵੀਡੀਓ ਬੜੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ। ਪ੍ਰਦਰਸ਼ਨਕਾਰੀਆਂ ਨੂੰ ਝੰਡਿਆਂ ਤੇ ਮਲਮੂਤਰ ਦੀ ਨਕਲ ਕਰਦੇ ਹੋਏ ਵੀ ਦਿਖਾਇਆ ਗਿਆ ਤੇ ਨਾਲ ਹੀ ਸਾਬਕਾ ਪ੍ਰਧਾਨ ਮੰਤਰੀ ਦੇ ਫੋਟੋ ਨੂੰ ਲਗਾ ਕੇ ਉਸ ਦਾ ਵੀ ਮਜ਼ਾਕ ਉਡਾਉਂਦੇ ਦਿਖਾਇਆ ਗਿਆ। ਤੇ ਦੂਜੇ ਪਾਸੇ ਸਿੱਖਾਂ ਦੇ ਵੱਲੋਂ ਕਾਫੀ ਤੌਰ ਤੇ ਇਸ ਦਾ ਵਿਰੋਧ ਕੀਤਾ ਜਾ ਰਿਹਾ ਹੈ ਤੇ ਉੱਥੇ ਹੀ ਇਹਨਾਂ ਸਾਰੇ ਝੰਡਿਆਂ ਦੇ ਅਪਮਾਨ ਤੋਂ ਬਾਅਦ ਲਗਾਤਾਰ ਸਵਾਲ ਵੀ ਉੱਠ ਰਹੇ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈਚਾਰੇ ਚੋਂ ਬਹੁਤ ਮੈਂਬਰਾਂ ਨੇ ਆਪਣੇ ਕੰਸਰਨ ਜਿਹੜੇ ਆ ਉਹ ਲਗਾਤਾਰ ਆ ਰਹੇ ਆ, ਜੋ ਕੱਲ ਬ੍ਰਾਇਨ ਤਮਾਕੀ ਨੇ ਜੋ ਵੱਖ-ਵੱਖ ਧਰਮਾਂ ਦੇ ਚਿੰਨ੍ਹ, ਜਿਹਦੇ ਵਿੱਚ ਸਿੱਖ ਧਰਮ ਦੇ ਚਿੰਨ੍ਹਾਂ ਦਾ ਵੀ ਅਪਮਾਨ ਕੀਤਾ ਗਿਆ। ਸਾਰੇ ਭਾਈਚਾਰੇ ਨੂੰ ਬੇਨਤੀ ਆ, ਅਸੀਂ ਆਲਰੇਡੀ ਸਾਰੇ ਹੀ ਭਾਈਚਾਰਿਆਂ ਦੇ ਨਾਲ ਇਨ ਟੱਚ 'ਚ ਆ, ਜਿਹੜੀਆਂ ਬਾਕੀ ਕਮਿਊਨਿਟੀਆਂ, ਬਾਕੀ ਸਾਡੇ ਜਿਹੜੇ ਇਸ ਦੇਸ਼ ਦੇ ਵਿੱਚ ਮਾਈਗ੍ਰੈਂਟ ਕਮਿਊਨਿਟੀ ਨਾਲ ਸੰਬੰਧਿਤ ਧਰਮ ਹੈ। ਔਰ ਅੱਜ ਐਕਟ ਪਾਰਟੀ ਦੇ ਡੇਵਿਡ ਸੀਮੋ ਨੇ ਜ਼ਬਰਦਸਤ ਸਟੇਟਮੈਂਟ ਵੀ ਇਹਦੇ ਉੱਪਰ ਦਿੱਤੀ ਹੈ। ਆਪ ਜੀ ਨੂੰ ਬੇਨਤੀ ਹੈ, ਕੋਈ ਵੀ ਭੜਕਾਹਟ ਦੇ ਵਿੱਚ ਆਣ ਕੇ ਕੋਈ ਵੀ ਅਜਿਹਾ ਕਾਰਜ ਨਹੀਂ ਕਰਨਾ ਜਿਹਦੇ ਨਾਲ ਆਪਾਂ ਉਹਦੇ ਉਹਦੇ ਹੀ ਸਟੈਂਡਰਡ ਦੇ ਬਰੋਬਰ ਜਾ ਖੜੇ ਹੋਈਏ।
ਉਹ ਇੱਕ ਅਜਿਹਾ ਸ਼ਖਸ ਹੈ ਜਿਹੜਾ ਕਿ ਮੀਡੀਆ ਆਕਸੀਜਨ ਚਾਹੁੰਦਾ, ਆਪਣੀ ਪਾਰਟੀ ਦੀ ਮੈਂਬਰਸ਼ਿਪ ਵਧਾਉਣ ਵਾਸਤੇ ਉਹਦੇ ਵੱਲੋਂ ਅਜਿਹੇ ਭੜਕਾਹਟ ਵਾਲੇ ਕਾਰਜ ਜਿਹੜੇ ਕੀਤੇ ਜਾਂਦੇ ਆ, ਜਿਹਦੀ ਅਸੀਂ ਨਿੰਦਾ ਹੀ ਨਹੀਂ ਕਰਦੇ, ਬਲਕਿ ਸਾਡੇ ਵੱਲੋਂ ਸਰਕਾਰ ਦੇ ਨਾਲ ਸਾਰੇ ਵੱਖ-ਵੱਖ ਧਰਮਾਂ ਦੇ ਲੋਕਾਂ ਨੂੰ ਨਾਲ ਲੈ ਕੇ ਜਿਹੜਾ ਇਹਦੇ ਸਬੰਧ ਦੇ ਵਿੱਚ ਅਸੀਂ ਜਲਦੀ ਟੱਚ ਹੋਣ ਜਾ ਰਹੇ ਹਾਂ, ਕਿਉਂਕਿ ਉਹ ਕਈ ਮਸਲਿਆਂ ਵਿੱਚ ਪਹਿਲਾਂ ਵੀ ਫਸਿਆ ਹੋਇਆ। ਇਸ ਕਰਕੇ ਬੇਨਤੀ ਹੈ ਕਿ ਕੋਈ ਵੀ ਅਜਿਹਾ ਕਾਰਜ ਨਾ ਕੋਈ ਵੀ ਆਪਣੇ ਹੱਥ ਵਿੱਚ ਲੈ ਕੇ ਕਰੇ ਜਿਹਦੇ ਨਾਲ ਬਿਲਕੁਲ ਮੁੜ ਕੇ ਆਪਣਾ ਹੀ ਭਾਈਚਾਰਾ ਜਿਹੜਾ ਉਹ ਵੀ ਉਸੇ ਹੀ ਕਟਹਿਰੇ ਵਿੱਚ ਜਾ ਖੜਾ ਹੋਵੇ। ਕਈ ਮੈਂਬਰਸ ਕਹਿ ਰਹੇ ਕਿ ਆਪਾਂ ਨੂੰ ਇੰਨਾ ਖਿਲਾਇਆ ਇਹਨਾਂ ਲੋਕਾਂ ਨੂੰ ਕੋਵਿਡ ਦੇ ਦਰਮਿਆਨ। ਉਹਨਾਂ ਨੂੰ ਬੇਨਤੀ ਹੈ ਕਿ ਇਸ ਭਾਈਚਾਰੇ ਨੇ ਪੱਚੀ ਹਜ਼ਾਰ ਡਾਲਰ ਗੁਰੂ ਘਰ ਵਾਸਤੇ ਇਕੱਠਾ ਕਰਕੇ ਦਿੱਤਾ। ਉਹਦੇ ਤੋਂ ਬਿਨਾਂ ਇਹਨਾਂ ਨੇ ਸਰਵੋਤਮ ਅਵਾਰਡ ਜਿਹੜਾ ਇਹਨਾਂ ਦੇ ਧਰਮ ਦਾ ਉਹ ਵੀ ਆਪਣੇ ਸਿੱਖ ਕੌਮ ਨੂੰ ਦਿੱਤਾ। ਪੰਜਾਬੀ 'ਚ ਮੈਸੇਜ ਪਾਉਣ ਦਾ ਕਾਰਨ ਵੀ ਇਹੀ ਹੈ ਤੁਹਾਨੂੰ ਦੱਸਣ ਲਈ, ਕੋਈ ਵੀ ਭਾਈਚਾਰਾ ਜਿਹੜਾ ਉਹ ਸਾਰਾ ਭਾਈਚਾਰਾ ਮਾੜਾ ਨਹੀਂ ਗਾ, ਔਰ ਇਹਦੇ ਨਾਲ ਬਹੁਤ ਗਿਣਤੀ ਦੇ ਕੁਝ ਲੋਕ ਹੈ ਜਿਨ੍ਹਾਂ ਨੇ ਇਹ ਕਾਰਜ ਕੀਤਾ। ਇਸ ਕਰਕੇ ਤੁਹਾਨੂੰ ਹੋਰ ਅਲਰਟ ਹੋਣ ਦੀ ਲੋੜ ਹੈ ਕਿ ਇਸ ਦੇਸ਼ ਦੇ ਵਿੱਚ ਤੁਹਾਨੂੰ ਭੜਕਾਉਣ ਵਾਲੇ ਜਿਹੜੇ ਇਦਾਂ ਦੇ ਦੋ ਚਾਰ ਉੱਠਣਗੇ, ਪਰ ਸਰਕਾਰ ਨੇ ਆਪਣਾ ਪੱਖ ਸਪਸ਼ਟ ਕੀਤਾ ਹੋਇਆ। ਬਹੁਤੇ ਇਹਦੇ ਭਾਈਚਾਰੇ ਦੇ ਲੋਕ ਜਿਹੜੇ ਆ ਉਹ ਵੀ ਸਾਡੇ ਨਾਲ ਆਲਰੇਡੀ ਇਨ ਟੱਚ ਦੇ ਵਿੱਚ ਆ। ਆਉਣ ਵਾਲੇ ਦਿਨਾਂ ਦੇ ਵਿੱਚ ਗੁਰੂ ਘਰ ਦੇ ਵਿੱਚ ਇੱਕ ਉਹਨਾਂ ਵੱਲੋਂ ਹੀ ਇੱਥੇ ਜਿਹੜਾ ਗੁਰੂ ਘਰ ਦੇ ਵਿੱਚ ਸਮਾਗਮ ਵੀ ਕੀਤਾ ਜਾਵੇਗਾ, ਜਿਹੜਾ ਤੁਸੀਂ ਸਾਰੇ ਜਾਣੇ ਦੇਖੋਗੇ। ਸੋ ਆਪਾਂ ਕੋਈ ਵੀ ਕਾਰਜ ਜਿਹੜਾ ਅਜਿਹਾ ਇੱਕ ਬੰਦੇ ਦੇ ਸ਼ਖਸ ਦਾ ਕਰਕੇ ਕੋਈ ਅਜਿਹਾ ਨਹੀਂ ਇਸ ਦੇਸ਼ ਦੇ ਵਿੱਚ ਕਰਨਾ। ਆਪਾਂ ਸਾਰੇ ਇੱਥੋਂ ਦੇ ਬਾਸ਼ਿੰਦੇ ਆ ਔਰ ਆਪਾਂ ਨੂੰ ਪਤਾ। ਹਾਂ, ਜੇ ਭਾਈਚਾਰਾ ਕੁਝ ਕਰਨਾ ਚਾਹੁੰਦਾ ਤਾਂ ਤੁਸੀਂ ਇੱਕ ਸੌ ਪੰਜ ਇੱਕ ਆਨਲਾਈਨ ਜਿਹੜਾ ਪੁਲਿਸ ਦਾ ਇੱਕ ਸੌ ਪੰਜ ਜਿਹਨੂੰ ਆਪਾਂ ਕਹਿੰਦੇ, ਉਹਦੇ ਤੇ ਕੰਪਲੇਂਟ ਇਨ ਰਿਟਨ ਦੇ ਵਿੱਚ ਤੁਸੀਂ ਪੁਲਿਸ ਕੰਪਲੇਂਟ ਜਿਹੜੀ ਆ ਉਹ ਪਾ ਸਕਦੇ ਹੋ ਕਿ ਸਾਡੇ ਧਾਰਮਿਕ ਚਿੰਨ੍ਹਾਂ ਦੀ ਜਿਹੜੀ ਆ ਉਹ ਬੇਅਦਬੀ ਕੀਤੀ ਆ, ਜਿਹਦੀ ਅਸੀਂ ਸਖਤ ਨਿੰਦਾ ਕਰਦੇ ਆ। ਇਹ ਸਾਡਾ ਇਸ ਦੇਸ਼ ਦੇ ਵਿੱਚ ਹੱਕ ਵੀ ਆ। ਜਿੰਨੀਆਂ ਉਹ ਵੱਧ ਤੋਂ ਵੱਧ ਜਾਣਗੀਆਂ, ਉਨਾ ਹੀ ਆਪਾਂ ਜਲਦੀ ਤੋਂ ਜਲਦੀ ਇਹਦਾ ਨਿਪਟਾਰਾ ਕਰਨ ਦੀ ਕੋਸ਼ਿਸ਼ ਕਰਾਂਗੇ। ਮੈਨੂੰ ਬਾਕੀ ਭਾਈਚਾਰਿਆਂ ਵੱਲੋਂ ਵੀ ਬੇਨਤੀਆਂ ਆ ਰਹੀਆਂ ਕਿ ਪਲੀਜ਼ ਸਾਰੇ ਭਾਈਚਾਰੇ ਨੂੰ ਇੱਕ ਮੈਸੇਜ ਜ਼ਰੂਰ ਦੇ ਦਿਓ ਆਪਣੇ ਨੂੰ ਕਿ ਕੋਈ ਵੀ ਅਜਿਹਾ ਕਮੈਂਟ ਜਾਂ ਕੋਈ ਅਜਿਹੇ ਮੈਸੇਜ ਨਾ ਪਾਓ ਜਿਹਦੇ ਨਾਲ ਸਾਡੇ ਭਾਈਚਾਰਿਆਂ 'ਚ ਆਪਸ ਵਿੱਚ ਵਿਗੜੇ ਤੇ ਉਹ ਹੋਰ ਮਜ਼ਬੂਤ ਹੋਵੇ। ਆਪਾਂ ਇਸ ਦੇਸ਼ ਦੇ ਮਾਈਗ੍ਰਾਂਟ ਹੈ, ਇਸ ਕਰਕੇ ਸਾਡਾ ਕੁਝ ਫਰਜ਼ ਹੈਗੇ ਆ, ਆਪਾਂ ਆਪਣੇ ਧਰਮ ਦੀ ਰੱਖਿਆ ਕਰਨ ਦੇ ਸਮਰੱਥ ਹੈਗੇ ਆ। ਇਸ ਕਰਕੇ ਬੇਨਤੀ ਆ ਸਾਰਿਆਂ ਨੂੰ, ਪਲੀਜ਼ ਕੋਈ ਵੀ ਭੜਕਾਹਟ ਦੇ ਵਿੱਚ ਆਣ ਕੇ ਅਜਿਹਾ ਕਾਰਜ ਨਾ ਕਰਿਓ। ਸੋ ਸਾਰੀ ਲੀਡਰਸ਼ਿਪ ਬੈਠ ਕੇ ਬਾਕੀ ਭਾਈਚਾਰਿਆਂ ਦੀ ਜਿਹੜੀ ਆ ਇਹਦੇ ਸਬੰਧ ਵਿੱਚ ਜਲਦੀ ਸਰਕਾਰ ਨਾਲ ਗੱਲ ਕਰੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।